ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਆਗਰਾ ਦੇ ਵਿੱਚ ਹਾਂ। ਆਗਰਾ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਡੇਰਾ ਲਾਇਆ ਹੋਇਆ ਸੀਗਾ। ਇਹ ਉਹ ਸਥਾਨ ਸੀ ਜਿੱਥੇ ਤੰਬੂ ਲਾਇਆ ਸੀਗਾ। ਅਸਲ 'ਚ ਗੱਲ ਕੀ ਹੋਈ, ਇਸ ਸਥਾਨ ਬਾਰੇ ਬਹੁਤ ਲੋਕਾਂ ਨੂੰ, ਬਹੁਤ ਸੰਗਤਾਂ ਨੂੰ ਬਹੁਤ ਘੱਟ ਪਤਾ ਵਾ, ਵਿਰਲਿਆਂ ਨੂੰ ਹੀ ਪਤਾ ਵਾ। ਤੁਸੀਂ ਦੇਖ ਹੀ ਲਓਗੇ ਕਿ ਇੱਥੇ ਸੰਗਤ ਆਉਂਦੀ ਵੀ ਬਹੁਤ ਘੱਟ ਆ। ਸੁਣ ਮੈਂ ਦੱਸਦਾ ਇਹਦਾ ਇਤਿਹਾਸ ਕੀ ਆ। ਜਹਾਂਗੀਰ ਬਾਦਸ਼ਾਹ ਨੇ ਆਖਿਆ, ਨੇ ਬੇਨਤੀ ਕੀਤੀ ਸੀਗੇ ਕਿ ਹਰਗੋਬਿੰਦ ਸਾਹਿਬ ਜੀ ਨੂੰ ਕਿ ਤੁਸੀਂ ਸਾਡੇ ਕੋਲ ਦਿੱਲੀ ਆਵੋ। ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਦਿੱਲੀ ਚਲੇ ਗਏ। ਦਿੱਲੀ ਚਲੇ ਗਏ, ਉਸ ਤੋਂ ਬਾਅਦ ਸ਼ੇਰ ਦੇ ਸ਼ਿਕਾਰ ਲਈ ਆਗਰੇ ਵਾਲੇ ਪਾਸੇ ਆ ਗਏ। ਇੱਧਰਲੇ ਪਾਸੇ ਘੁੰਮਦੇ ਘੁੰਮਦੇ ਇਸ ਆਗਰੇ ਵਾਲੇ ਪਾਸੇ ਆ ਗਏ ਸੀਗੇ। ਤਾਂ ਜਹਾਂਗੀਰ ਬਾਦਸ਼ਾਹ ਦਾ ਤੰਬੂ ਤੰਬੂ ਪਰਲੇ ਪਾਸੇ ਸੀਗਾ, ਉਦੋਂ ਅਗਲੇ ਪਾਸੇ ਗੁਰੂ ਤੇਗ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਤੰਬੂ ਸੀ ਆਹ ਸਥਾਨ ਤੇ। ਇਹ ਬਾਅਦ ਦੇ ਵਿੱਚ ਇੱਕ ਮਟੀ ਵਾਂਗੂ ਬਾਅਦ ਦੇ ਵਿੱਚ ਇਮਾਰਤ ਬਣਾ ਦਿੱਤੀ ਗਈ ਹੈ ਨਾ, ਉਦੋਂ ਤਾਂ ਪਹਿਲੀਆਂ 'ਚ ਤਾਂ ਨਹੀਂ ਹੁੰਦੀ ਸੀਗੀ ਨਿਸ਼ਾਨੀ ਵਜੋਂ, ਬਟ ਆਹ ਸਥਾਨ ਹੀ ਸਹੀ ਸੀ ਜਿੱਥੇ ਤੰਬੂ ਲਾਇਆ ਸੀਗਾ। ਇਹ ਛੋਟਾ ਜਿਹਾ gurdwara sahib ਬਣਿਆ ਹੋਇਆ ਪਾਕ ਪਵਿੱਤਰ ਆਗਰਾ ਦੇ ਵਿੱਚ ਆ ਅਸੀਂ। ਇਹ ਇਹ ਜਿਹੜਾ ਗੁਰੂ ਕਾ ਤਾਲ gurdwara sahib ਹੈ ਨੌਵੇਂ ਪਾਤਸ਼ਾਹ ਜੀ ਦਾ, ਉਸ ਗੁਰਦੁਆਰੇ ਤੋਂ ਸਿਰਫ ਅੱਧਾ ਕਿਲੋਮੀਟਰ ਦੀ ਦੂਰੀ ਤੇ ਨਾ ਸਾਹਮਣੇ ਵਾਲੇ ਪਾਸੇ ਨੂੰ ਆ ਜਾਂਦਾ ਵਾ। ਆਜੋ ਇੱਧਰਲੇ ਪਾਸੇ। ਇਸ ਸਥਾਨ ਬਾਰੇ ਮੈਨੂੰ ਬਹੁਤ ਘੱਟ ਪਤਾ ਸੀ, ਇਤਿਹਾਸ ਦੀ ਵੀ ਸਾਂਝ ਪਾਵਾਂਗੇ। ਤੇ ਬਾਈ ਮਨਿੰਦਰ ਆਪਣੇ ਨਾਲ, ਬਾਈ ਮਨਿੰਦਰ ਤੇ ਬਾਈ ਕੁਲਦੀਪ ਰਸੂਲਪੁਰ ਬਾਈ ਨੇ ਦੱਸਿਆ ਸੀਗਾ ਵੀ ਹਰਭੇਜ ਆਹ ਇਤਿਹਾਸ ਬਹੁਤ ਤਕੜਾ। ਬਾਈ ਹੁਣੀ ਪੰਜਾਬ ਤੋਂ ਆ, ਪਰ ਆਗਰੇ 'ਚ ਲੰਮੀ ਸਮੇਂ ਤੋਂ ਡਿਊਟੀ ਕਰਦੇ ਆ। ਇੱਧਰਲੇ ਪਾਸੇ ਆਹ ਨਿਸ਼ਾਨ ਸਾਹਿਬ ਲੱਗਿਆ ਹੋਇਆ ਆਪਣੀ ਕੌਮ ਦਾ, ਹਨਾ। ਸੁਣ ਮੈਂ ਦੱਸਦਾ ਗੱਲ ਕੀ ਬਣੀ। ਤੰਬੂ ਲੱਗਿਆ ਸੀਗਾ, ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਲੱਗੀਆਂ। ਗੁਰੂ ਛੇਵੇਂ ਪਾਤਸ਼ਾਹ ਜੀ ਦਾ ਤੰਬੂ ਲੱਗਿਆ ਸੀ। ਇੱਕ ਘਾਹੀ ਸੀਗਾ, ਘਾਹ ਪੱਟ ਕੇ ਗੁਜ਼ਾਰਾ ਕਰਨ ਵਾਲਾ, ਉਹਦਾ ਕੰਮ ਸੀ ਘਾਹ ਪੱਟਣਾ। ਉਹਨੇ ਸੋਚਿਆ ਵੀ ਗੁਰੂ ਸਾਹਿਬ ਆਏ ਹੋਏ ਆ ਤੰਬੂ ਦੇ ਵਿੱਚ, ਵੀ ਕਿਉਂ ਨਾ ਮੈਂ ਨਰਮ ਨਰਮ ਘਾਹ ਲੈ ਕੇ ਜਾਵਾਂ। ਫਿਰ ਕੀ ਕੀਤਾ ਕਿ ਉਹਨੇ ਨਰਮ ਨਰਮ ਘਾਹ ਪੱਟਿਆ, ਗੁਰੂ ਸਾਹਿਬ ਦੇ ਘੋੜਿਆਂ ਲਈ ਪੰਡ ਬੰਨੀ ਤੇ ਤੁਰ ਪਿਆ ਇੱਧਰ ਆਗਰੇ ਵਾਲੇ ਪਾਸੇ ਨੂੰ। ਇਸ ਥਾਂ ਤੇ ਆ ਗਿਆ। ਉਹਨੇ ਤੰਬੂ ਦੇਖਿਆ। ਹੁਣ ਜਿਹੜਾ ਗਰੀਬ ਬੰਦਾ, ਉਹਨੂੰ ਤਾਂ ਸਾਰੇ ਬਰਾਬਰ ਹੀ ਲੱਗਦੇ ਹੁੰਦੇ ਆ ਵੀ ਇਹ ਨਹੀਂ ਉਹ ਵੀ ਤਕੜਾ, ਉਹ ਵੀ ਤਕੜਾ, ਹਨਾ, ਹਰੇਕ ਤੇ ਵਿਚਾਰਾ ਡਰਦਾ ਹੁੰਦਾ। ਉਹ ਕੀ ਕਰਕੇ ਭੁਲੇਖੇ ਦੇ ਨਾਲ ਜਹਾਂਗੀਰ ਵਾਲੇ ਤੰਬੂ 'ਚ ਵੜ ਗਿਆ। ਜਾ ਕੇ ਉਵੇਂ ਪੰਡ ਰੱਖਤੀ, ਅੱਖਾਂ ਮੀਚੀਆਂ ਸੀਗੀਆਂ, ਅਰਦਾਸ ਕਰਤੀ, ਮਹਾਰਾਜ ਮੈਨੂੰ ਦੀਨ ਦੁਨੀਆ ਦੇ ਮਤਲਬ ਕਹਿ ਸਕਦੇ ਕਿ ਆਵਾਗੌਣ ਦੇ ਚੱਕਰਾਂ 'ਚੋਂ ਕੱਢੋ, ਹਨਾ, ਮੈਨੂੰ ਨਾਮ ਦੀ ਦਾਤ ਬਖਸ਼ੋ। ਇਹ ਸਾਰੀਆਂ ਗੱਲਾਂ ਸੁਣ ਕੇ ਜਹਾਂਗੀਰ ਨੇ ਆਖਿਆ, ਭਾਈ ਜੇ ਤੂੰ ਜੰਗੀਰਾਂ ਲੈਣੀਆਂ ਤੈਨੂੰ ਜੰਗੀਰਾਂ ਮਿਲ ਜਾਣਗੀਆਂ, ਪਰ ਆ ਦੀਨ ਜਿਹੜਾ ਕਹਿ ਕਹਿ ਸਕਦੇ ਚੁਰਾਸੀ ਲੱਖ ਜੂਨ ਵਾਲਾ ਚੱਕਰ, ਉਹ ਮੇਰੇ ਵੱਸ ਦਾ ਰੋਗ ਨੀਗਾ। ਜਦੋਂ ਇੰਨੀ ਗੱਲ ਕਹਿਣ ਦੀ ਦੇਰ ਸੀ ਤੇ ਉਹ ਘਾਈ ਨੇ ਕੀ ਕੀਤਾ, ਟਕਾ ਤੇ ਪੰਡ ਜਿਹੜੀ ਮੱਥਾ ਟੇਕਿਆ ਸੀ ਉਹ ਚੱਕ ਲਈ। ਤੇ ਜਹਾਂਗੀਰ ਬਾਦਸ਼ਾਹ ਕਹਿੰਦਾ ਤੂੰ ਐਂ ਕਰ, ਪੰਡ ਤੇ ਟਕਾ ਇੱਥੇ ਪਿਆ ਰਹਿਣ ਦੇ, ਤੂੰ ਮੈਥੋਂ ਬੇਸ਼ੱਕ ਜਗੀਰਾ ਲੈ ਲਾ। ਤੇ ਘਾਈ ਨੇ ਗੱਲ ਕੋਈ ਨਾ ਸੁਣੀ। ਉਹ ਕਹਿੰਦੇ ਮੈਂ ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਕੋਲ ਜਾਊਂਗਾ। ਅਗਲੇ ਪਾਸੇ ਫਿਰ ਇਸ ਸਥਾਨ ਤੇ ਘਾਈ ਇੱਥੇ ਆ ਗਿਆ ਸੀਗਾ। ਇਸ ਸਥਾਨ ਤੇ ਆ ਕੇ ਫਿਰ ਉਹਨੇ ਮਤਲਬ ਮੱਥਾ ਟੇਕਿਆ। ਗੁਰੂ ਸਾਹਿਬ ਸਾਰਾ ਜਾਣੀ ਜਾਣ ਸੀ ਤੇ ਗਲਵੱਕੜੀ ਵਿੱਚ ਲਿਆ, ਹਨਾ, ਉਹਨੂੰ ਪਿਆਰ ਸਤਿਕਾਰ ਦਿੱਤਾ, ਨਾਮ ਦੀ ਦਾਤ ਬਖਸ਼ੀ। ਮਤਲਬ ਇਹ ਉਹ ਥਾਂ ਆ ਇੱਥੇ ਥਾਪੜਾ ਦਿੱਤਾ ਘਾਹੀ ਨੂੰ। ਮਤਲਬ ਵੀ ਗੁਰੂ ਹਰਗੋਬਿੰਦ ਸਾਹਿਬ ਕਿਰਤੀ ਬੰਦੇ ਦੇ ਕਦਰਦਾਨ ਸੀ, ਉਹਨਾਂ ਨੇ ਉਹਦੀ ਕਦਰ ਕੀਤੀ, ਗਲ ਨਾਲ ਲਾਇਆ, ਥਾਪੜਾ ਦਿੱਤਾ। ਇਹ ਉਹ ਸਥਾਨ ਸੀਗਾ ਜਿੱਥੇ ਇੱਕ ਕਿਰਤੀ ਦਾ ਮੁੱਲ ਪਾਇਆ, ਐਂ ਕਹਿ ਸਕਦੇ ਹਾਂ ਆਪਾਂ। ਮਤਲਬ ਹਰਗੋਬਿੰਦ ਸਾਹਿਬ ਪਾਤਸ਼ਾਹ ਕਲਗੀਆਂ ਵਾਲੇ, ਕਲਗੀ ਉਹ ਲਾ ਕੇ ਰੱਖ ਦਿੰਦੇ ਸੀ, ਮੀਰੀ ਪੀਰੀ ਦੇ ਮਾਲਕ ਸੀ, ਹਨਾ, ਤੇ ਉਹਨਾਂ ਦਾ ਇੱਕ ਆਮ ਲੋਕਾਂ ਨਾਲ ਵੀ ਪਿਆਰ ਸੀਗਾ। ਇਸ ਏਰੀਏ ਦੇ ਵਿੱਚ ਗੁਰੂ ਛੇਵੇਂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਲੰਮਾ ਸਮਾਂ ਵਿਚਰੇ, ਦਿੱਲੀ ਆਏ, ਦਿੱਲੀ ਤੋਂ ਆਗਰਾ ਆਏ, ਆਗਰਾ ਤੋਂ ਬਾਅਦ ਫਿਰ ਧੌਲਪੁਰ ਗਏ ਜਿੱਥੇ ਮੱਚਕੁੰਡ ਬਣਿਆ ਹਨਾ, ਉੱਥੇ ਸ਼ੇਰ ਦਾ ਸ਼ਿਕਾਰ ਕੀਤਾ ਸੀਗਾ ਇੱਕੋ ਵਾਰ ਦੇ ਨਾਲ, ਤੇ ਉੱਥੇ ਗਏ। ਉਦੋਂ ਬਾਅਦ ਦੇ ਵਿੱਚ ਗਵਾਲੀਅਰ ਦੇ ਕਿਲੇ 'ਚ ਗਏ ਜਿੱਥੇ ਕਿ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਸੀਗੀ। ਆਜੋ ਇੱਧਰਲੇ ਪਾਸੇ ਦਿਖਾ ਦਾਂ। ਕਿਸੇ ਸਮੇਂ ਇਹ ਏਰੀਆ ਬਹੁਤ ਸੰਘਣਾ ਜੰਗਲ ਹੁੰਦਾ ਸੀਗਾ, ਬਹੁਤ ਸੰਘਣਾ ਜੰਗਲ ਹੁੰਦਾ ਸੀ। ਹੁਣ ਤਾਂ ਰੁੱਖ ਵਗੈਰਾ ਬਚੇ ਨਹੀਂ ਗਏ ਹਨਾ, ਸਾਰਾ ਸ਼ਹਿਰ ਮਤਲਬ ਭਰ ਗਿਆ ਸੀਮਿੰਟ ਦੀਆਂ ਇਮਾਰਤਾਂ ਦੇ ਨਾਲ, ਕਿਉਂਕਿ ਪੁਰਾਣੀਆਂ ਇਮਾਰਤਾਂ ਬਹੁਤ ਘੱਟ ਬਚੀਆਂ ਨੇ। ਬਚੀਆਂ ਹੈਗੀਆਂ ਵਾ ਪਰ ਹੋਰ ਤਰੀਕੇ ਦਾ ਹੋ ਗਿਆ ਕੰਮ ਹਨਾ। ਤਾਜ ਮਹਿਲ ਪੁਰਾਣਾ ਹੈਗਾ ਵਾ, ਇਹ ਸ਼ਾਹਜਹਾਂ ਵੇਲੇ ਦਾ ਵਾ, ਪਰ ਇਹ ਗੱਲ ਉਸਦੇ ਪਿਓ ਵੇਲੇ ਦੀ ਆ, ਸ਼ਾਹਜਹਾਂ ਦੇ ਪਿਓ ਵੇਲੇ ਦੀ ਗੱਲਬਾਤ ਆ, ਜਹਾਂਗੀਰ ਵੇਲੇ ਦੀ। ਜਹਾਂਗੀਰ ਉਦੋਂ ਬਾਦਸ਼ਾਹ ਹੁੰਦਾ ਸੀਗਾ। ਉਸ ਤੋਂ ਪਹਿਲਾਂ ਤਾਂ ਸਿਰਫ ਆਗਰੇ ਦੇ ਵਿੱਚ ਇੱਕ ਕਿਲ੍ਹਾ ਹੁੰਦਾ ਸੀ ਜਿਹੜਾ ਜਿਹਨੂੰ ਕਿ ਲਾਲ ਕਿਲ੍ਹਾ ਆਗਰੇ ਦਾ ਕਹਿੰਦੇ ਆ, ਉਹ ਸਥਾਨ ਸੀ। ਇਸ ਸਥਾਨ ਬਾਰੇ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਸੀ, ਮੈਨੂੰ ਵੀ ਅੱਜ ਹੀ ਪਤਾ ਲੱਗੀ ਸੀ, ਵੀਰੇ ਹੁਣਾਂ ਨੇ, ਬਾਈ ਕੁਲਦੀਪ ਹੁਣਾਂ ਨੇ ਮੈਨੂੰ ਦੱਸਿਆ, ਤਾਂ ਫਿਰ ਆਪਾਂ ਇਹ ਚੀਜ਼ ਦੀ ਜਾਣਕਾਰੀ ਇਕੱਠੀ ਕੀਤੀ ਹੈ ਨਾ। ਇਤਿਹਾਸ ਚੁੱਪ ਦਾ ਫੁੱਟਕਲ ਪਤਾ ਸੀ ਪਰ ਇੰਨਾ ਵਿਸਥਾਰ ਨਾਲ ਸੀ, ਫਿਰ ਉਹਨਾਂ ਨੇ ਜਾਣਕਾਰੀ ਦਿੱਤੀ, ਤਾਂ ਧੰਨਵਾਦ ਵੀਰੇ ਤੁਹਾਡਾ ਵੀ। ਤੇ ਕਹਿ ਲਓ ਕਿ ਬਹੁਤ ਵੱਡੇ ਸਥਾਨ ਤੇ ਲਿਆਂਦਾ ਹਨਾ, ਕਮਾਲ ਹੋ ਗਈ। ਐਂ ਕੁਦਰਤੀ ਸਬੱਬ ਬਣ ਜਾਂਦੇ ਆ, ਕੜੀ ਨਾਲ ਕੜੀ ਜੁੜਦੀ ਜਾਂਦੀ ਆ। ਤਾਂ ਤੁਸੀਂ ਵੀ ਕਦੇ ਆਓ ਨਾ ਗੁਰੂ ਕਾ ਤਾਲ gurdwara sahib, ਤਾਂ ਇੱਧਰਲੇ ਪਾਸੇ ਵੀ ਲਾਜ਼ਮੀ ਆਇਓ। ਗੁਰਦੁਆਰਾ ਦਮਦਮਾ ਸਾਹਿਬ ਆ ਨਾ ਪੁਰਾਣਾ ਗੁਰਦੁਆਰਾ ਦਮਦਮਾ ਸਾਹਿਬ ਛੇਵੇਂ ਪਾਤਸ਼ਾਹ ਜੀ ਦਾ, ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੰਬੂ ਲਾਇਆ ਸੀਗਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।